ਇੱਥੇ ਹਰ ਰੋਜ਼ ਐਕਸੀਡੈਂਟ ਹੁੰਦੇ ਆ ਤੇ ਪਤਾ ਨਹੀਂ ਕੀ ਉੱਪਰ ਸਮਝੌਤੇ ਹੋਏ ਵੇ ਆ।
ਦਾ ਹੱਲ ਹੋ ਸਕਦਾ। ਬੰਦ ਕਰਕੇ ਫੇਰ ਨਹੀਂ ਲੋਕ ਟੱਪਣਗੇ ਜਾਂ ਦੂਰੋਂ। ਅੱਜ ਕੱਲ੍ਹ ਆਪਣੇ ਲੋਕ ਨਾ ਲਾਲਚੀ ਕਿਸਮ ਦੇ ਵੀ ਹੈਗੇ ਆ ਵੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਐਨ ਐਚ ਸੱਤ ਹਾਈਵੇ ਦੇ ਨਾਲ ਬਣੇ ਹੋਏ ਕੱਟ ਹੋ ਸਕਦੇ ਨੇ ਜਾਨਲੇਵਾ ਅਤੇ ਧੁੰਦ ਦੇ ਮੌਸਮ ਵਿੱਚ ਜਾ ਸਕਦੀਆਂ ਨੇ ਕਈ ਕੀਮਤੀ ਜਾਨਾਂ। ਸ਼ਹਿਰ ਰਾਮਪੁਰਾ ਫੂਲ ਦੇ ਵਾਸੀਆਂ ਵੱਲੋਂ ਜਤਾਇਆ ਜਾ ਰਿਹਾ ਫਿਕਰ। ਆਓ ਆਪਾਂ ਇਸ ਵਿਸ਼ੇ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸੀਤਾਰਾਮ ਦੀਪਕ, ਪ੍ਰਧਾਨ ਜਨ ਕਲਿਆਣ ਸਭਾ। ਇਹ ਜਿਹੜੇ ਨੈਸ਼ਨਲ ਹਾਈਵੇ ਦੇ ਉੱਪਰ ਇੰਨੇ ਕੱਟ ਹੈਗੇ, ਇਹ ਲੋਕਾਂ ਵਾਸਤੇ ਬਹੁਤ ਘਾਤਕ ਸਾਬਤ ਹੋ ਰਹੇ ਹੈ, ਕਿਉਂਕਿ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ, ਕੋਈ ਇੰਤਜ਼ਾਮ ਨਹੀਂ ਹੈ, ਕੋਈ ਲਾਈਟਾਂ ਦਾ ਇੰਤਜ਼ਾਮ ਨਹੀਂ ਹੈ। ਮੇਰਾ ਖਿਆਲ ਹੈ ਵੀ ਤਿੰਨ ਚਾਰ ਕੱਟ ਸਾਡੇ ਰਾਮਪੁਰਾ ਫੂਲ 'ਚ ਹੀ ਹੋਣਗੇ। ਇਹ ਜਿਹੜਾ ਪੁਲ ਹੈ, ਇਹ ਘੱਟੋ ਘੱਟ ਸ਼ਹਿਰ ਨੂੰ ਟਪਾਉਣਾ ਚਾਹੀਦਾ ਤਾਂ ਕਿ ਲੋਕਾਂ ਦੀਆਂ ਮਨੁੱਖੀ ਜਿਹੜੀਆਂ ਜਾਨਾਂ ਨਾ ਜਾਣ। ਇੱਥੇ ਹਰ ਰੋਜ਼ ਐਕਸੀਡੈਂਟ ਹੁੰਦੇ ਆ ਤੇ ਪਤਾ ਨਹੀਂ ਕੀ ਉੱਪਰ ਸਮਝੌਤੇ ਹੋਏ ਵੇ ਆ। ਜਿਹੜਾ ਇਹ ਅ, ਪਹਿਲਾਂ ਇਹ ਸੁਣਿਆ ਵੀ ਸੀ ਵੀ ਇਹ ਪੁਲ ਬਣ ਰਿਹਾ ਹੈ, ਪਰ ਇਹ ਫੇਰ ਵਿੱਚ ਹੀ ਠੱਪ ਹੋ ਕੇ ਰਹਿ ਗਿਆ। ਇਹ ਜਿਹੜਾ ਪੁਲ ਹੈ, ਇਹ ਰਿਲਾਇੰਸ ਪੰਪ ਟੱਪਣਾ ਚਾਹੀਦਾ, ਇੱਥੇ ਕੋਈ ਕੱਟ ਨਹੀਂ ਹੋਣਾ ਚਾਹੀਦਾ। ਇਹਨੂੰ ਓਪਨ ਬਣਾਉਣਾ ਚਾਹੀਦਾ ਪੁਲ, ਤਾਂ ਕਿ ਦੂਜੇ ਜਿਹੜੇ ਛੋਟੇ ਲੋਕ ਹੈਗੇ, ਰੇਹੜੀਆਂ ਵਾਲੇ, ਸਬਜ਼ੀਆਂ ਵਾਲੇ, ਉਹਨਾਂ ਦਾ ਥੱਲੇ ਵੀ ਆਪਦਾ ਰੁਜ਼ਗਾਰ ਦਾ ਸਾਧਨ ਬਣ ਸਕੇ। ਇਹ ਜਿਹੜਾ ਪੁਲ ਹੈ, ਇਹ ਸ਼ਹਿਰ ਟੱਪ ਕੇ ਬਾਹਰ ਜਾਣਾ ਚਾਹੀਦਾ ਹੈ ਤਾਂ ਕਿ ਮਨੁੱਖੀ ਜਾਨਾਂ ਬਚ ਸਕਣ।
ਜੋ ਕੱਟ ਨੇ, ਉਹਨਾਂ ਦਾ ਮੇਨਟੇਨੈਂਸ ਸਿਸਟਮ ਕਿਹੋ ਜਿਹਾ, ਬੱਤੀਆਂ ਵਗੈਰਾ?
ਬਹੁਤ ਘਟੀਆ ਜੀ, ਕੋਈ ਬੱਤੀ ਨਹੀਂ ਹੈ ਕਿਤੇ। ਰੋਜ਼ ਐਕਸੀਡੈਂਟ ਹੁੰਦੇ ਆ, ਰੋਜ਼ ਬੰਦੇ ਮਰ ਰਹੇ ਹੈਗੇ, ਕੋਈ ਨਾ ਕੋਈ ਰੋਜ਼ ਐਕਸੀਡੈਂਟ ਹੁੰਦਾ ਹੈ ਤੇ ਕਿਸੇ ਦਾ ਕੋਈ ਧਿਆਨ ਨਹੀਂ ਹੈ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈ, ਕੋਈ ਮੇਨਟੇਨੈਂਸ ਨਹੀਂ ਹੈ ਇੱਥੇ।
ਕੀ ਕੁਝ ਇਹੋ ਜਿਹੇ ਸੁਝਾਅ ਹੋ ਸਕਦੇ ਆ ਜੋ ਇਸ ਸਮੱਸਿਆ ਨੂੰ ਦੂਰ ਕਰ ਸਕਣ?
ਸਮੱਸਿਆ ਤਾਂ ਇਹੀ ਹੈ ਵੀ ਜਿਹੜਾ ਨੈਸ਼ਨਲ ਹਾਈਵੇ ਹੈ, ਇੱਥੇ ਕੱਟ ਹੋਣਾ ਹੀ ਨਹੀਂ ਚਾਹੀਦਾ ਕੋਈ, ਤੇ ਇਹ ਕੱਟ ਇੰਨੇ ਰੱਖੇ ਹੈਗੇ, ਪਤਾ ਨਹੀਂ ਕੀ ਸਮਝੌਤੇ ਹੋਏ ਵੇ ਆ, ਕੋਈ ਲੀਡਰਾਂ ਦੇ ਸਮਝੌਤੇ ਹੋਏ ਆ ਜਾਂ ਕਿਹਦੇ ਹੋਏ ਵੇ ਆ। ਇਹ ਜਿਹੜਾ ਇਹ ਪ- ਕੱਟ ਇੰਨੇ ਰੱਖੇ ਆ, ਇਹ ਮਨੁੱਖੀ ਜਾਨਾਂ ਨਾਲ ਖਿਲਵਾੜ ਹੋ ਰਿਹਾ, ਰੋਜ਼ ਮਰ ਰਹੇ ਆ ਲੋਕ।
ਆਉਣ ਵਾਲੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਧੁੰਦਾਂ ਆ ਰਹੀਆਂ ਨੇ, ਧੁੰਦਾਂ ਤੇ ਪਹਿਲੇ ਵੀ ਐਨ ਐਚ ਸੱਤ ਹਾਈਵੇ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੋਏ, ਉਹਨਾਂ ਨੂੰ ਲੈ ਕੇ ਕੀ ਫਿਕਰ ਜਤਾਉਂਦੇ?
ਧੁੰਦਾਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਐਕਸੀਡੈਂਟ ਹੋਣਗੇ, ਕਿਉਂਕਿ ਕੋਈ ਇੰਤਜ਼ਾਮ ਹੀ ਹੈ ਨਹੀਂਗਾ। ਧੁੰਦਾਂ ਨੂੰ ਦੇਖਦੇ ਹੋਏ ਇਹ ਜਲਦੀ ਇਹ ਜਿਹੜਾ ਪੁਲ ਹੈ, ਸ਼ਹਿਰ ਟੱਪਣਾ ਚਾਹੀਦਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਬਚ ਸਕੇ।
ਨਾਗਰਿਕ ਹੋਣ ਤੇ ਇੱਕ ਰਾਮਪੁਰਾ ਫੂਲ ਦੇ ਦੁੱਖ ਤਕਲੀਫਾਂ ਨੂੰ ਦੇਖਦੇ ਹੋਏ ਵੀ ਜਿਹੜਾ ਇਹ ਕੱਟ ਹੈ, ਆਪਣੇ ਜਿਵੇਂ ਪੁਲ ਉਤਰਨ ਸਾਰ ਹੀ, ਪੁਲ ਉਤਰ ਕੇ ਜਿਹੜੀ ਗੱਡੀ ਜਿਹੜੀ ਸਪੀਡ ਨਾਲ ਉਤਰਦੀ ਹੈ, ਔਰ ਫਿਰ ਉਹ ਕੱਟ ਉੱਥੇ ਜਿਵੇਂ ਲੋਕ ਪਹਿਲਾਂ ਤਾਂ ਇਹ ਖਾਲੀ ਸੀਗਾ, ਲੋਕ ਟਰੱਕ ਟਪਾ ਦਿੰਦੇ ਉਹੀ ਅਤੇ ਸਪੀਡ ਨਾਲ ਗੱਡੀ ਉਹਦੇ ਐਕਸੀਡੈਂਟ ਦਾ ਪੂਰਾ ਖਤਰਾ। ਉਹ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਆਪਾਂ ਟੀ ਪੁਆਇੰਟ 'ਤੇ ਵਗ ਜਾਂਦੇ ਹਾਂ। ਟੀ ਪੁਆਇੰਟ 'ਤੇ ਜਦੋਂ ਮੋੜ ਮੰਡੀ ਨੂੰ ਵਾਪਸ ਗੱਡੀਆਂ ਮੁੜਦੀਆਂ, ਉੱਥੇ ਇੰਨਾ ਟ੍ਰੈਫਿਕ ਹੋ ਜਾਂਦਾ ਔਰ ਕਈ ਵਾਰੀ ਮਤਲਬ ਦਸਿਓ ਵਾਰੀ ਇੱਥੇ ਐਕਸੀਡੈਂਟ ਹੋ ਚੁੱਕੇ, ਇੱਕ ਦੋ ਬੰਦੇ ਤਾਂ ਮਰ ਵੀ ਚੁੱਕੇ ਤੇ ਦੋ ਤਿੰਨ ਵਾਰੀ ਮੌਤ ਦੇ ਹਾਦਸੇ ਵੀ ਹੋ ਗਏ। ਉਹ ਤੋਂ ਬਾਅਦ ਜਸਟ ਆਪਾਂ ਜਦੋਂ ਰਾਮਪੁਰ ਪਿੰਡ ਜਾਂਦੇ ਹਾਂ, ਉਹਦੇ 'ਤੇ ਕੱਟ ਹੈ। ਉਹ ਨੈਸ਼ਨਲ ਹਾਈਵੇ ਦੇ ਰੂਲ ਮੁਤਾਬਿਕ ਇਹ ਕੱਟ ਨਹੀਂ ਹੋਣੇ ਚਾਹੀਦੇ, ਕਿਉਂਕਿ ਰੇਲ ਨੈਸ਼ਨਲ ਦਾ ਪਹਿਲਾ ਸਬਜੈਕਟ ਹੈ ਵੀ ਜਿੰਨੇ ਵੀ ਕੱਟ ਹੋਣ, ਛੋਟੇ ਛੋਟੇ ਬ੍ਰਾਂਚਾਂ 'ਤੇ ਵੀ ਲੋਕ ਪੁਲ ਬਣਾਉਂਦੇ, ਚਾਹੇ ਛੋਟਾ ਬਣਾਉਣ। ਅਤੇ ਇਹ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ, ਹਾਦਸਿਆਂ ਨੂੰ ਦੇਖਦੇ ਹੋਏ, ਇੱਥੇ ਪਹਿਲੀ ਗੱਲ ਤਾਂ ਪੁਲ ਅੱਗੇ ਤੱਕ ਵਧਣਾ ਚਾਹੀਦਾ ਜਾਂ ਇਹ ਕੱਟਾਂ ਨੂੰ ਬੰਦ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਨਾਮ ਨਾਗਰਿਕ ਦੇ ਕਿਸੇ ਦਾ ਘਰ ਦਾ ਬੱਚਾ ਉਜੜ ਦਿੰਦਾ, ਕਿਸੇ ਦਾ ਬਜ਼ੁਰਗ ਉਜੜ ਜਾਂਦਾ, ਮਤਲਬ ਬਹੁਤ ਹੀ ਨੁਕਸਾਨਦੇਹ ਕੱਟ ਹੈ ਇਹ, ਜੋ ਕਿ ਆਪਣੇ ਸ਼ਹਿਰ ਲਈ ਚੰਗੇ ਨਹੀਂ ਹੈਗੇ। ਦੇਖੋ, ਜੇ ਆਪਾਂ ਮੰਨ ਲਓ ਇਹਨਾਂ ਨੂੰ ਕੱਟਾਂ ਨੂੰ ਬੰਦ ਵੀ ਕਰਦੇ ਆ, ਮੰਨ ਲਓ ਫੌਰੀ ਤੌਰ 'ਤੇ ਜਿਵੇਂ ਮੋੜ ਚੌਕ ਵਾਲਾ ਬੰਦ ਕੀਤਾ, ਉਹਦੇ ਫਿਰ ਵੀ ਲੋਕ ਟੱਪ ਜਾਂਦੇ ਆ, ਮਤਲਬ ਲੋਕ ਰਿਸਕ ਲੈਣ ਤੋਂ ਪਿੱਛੇ ਨਹੀਂ ਹਟਦੇ, ਔਰ ਜਦੋਂ ਟੱਪਦੇ ਉਦੋਂ ਵੀ ਕੋਈ ਸੱਟ ਫੇਟ ਵੱਜਣ ਦਾ ਖਤਰਾ ਹੁੰਦਾ। ਮਗਰ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦਾ ਰੂਲ ਹੀ ਹੈ ਵੀ ਕਿਸੇ ਵੀ ਕ੍ਰੋਸਿੰਗ 'ਚ ਛੋਟੇ ਪੁਲ, ਬ੍ਰਾਂਚ ਪੁਲ ਬਣਦੇ ਆ, ਔਰ ਉਹਨਾਂ ਨੂੰ ਪੁਲ ਹੀ ਬਣਾਉਣਾ ਇਹਦੀ ਇੱਕ ਸਮੱਸਿਆ ਹੈ ਦਾ ਹੱਲ ਹੋ ਸਕਦਾ। ਬੰਦ ਕਰਕੇ ਫਿਰ ਨਹੀਂ ਲੋਕ ਟੱਪਣਗੇ ਜਾਂ ਦੂਰੋਂ। ਅੱਜ ਕੱਲ੍ਹ ਆਪਣੇ ਲੋਕ ਨਾ ਲਾਲਚੀ ਕਿਸਮ ਦੇ ਵੀ ਹੈਗੇ ਆ ਵੀ ਦਸ ਰੁਪਏ ਤੇਲ ਪਿੱਛੇ ਵੀ ਕੱਟ ਦੀ ਕੋਸ਼ਿਸ਼ ਕਰਦੇ ਆ, ਟੱਪਣ ਦੀ ਕੋਸ਼ਿਸ਼ ਕਰਦੇ, ਉਹ 'ਚ ਵੀ ਹਾਦਸੇ ਹੁੰਦੇ ਆ। ਹਾਦਸਿਆਂ ਦੇ ਲੋਕ ਵੀ ਖੁਦ ਵੀ ਜ਼ਿੰਮੇਵਾਰ ਹੈ, ਲੇਕਿਨ ਸਰਕਾਰ ਦੀ ਜਿਹੜੀ ਨੀਤੀ ਉਹ ਵੀ ਵਧੀਆ ਨਹੀਂ ਹੈਗੀ। ਉਹ ਲੋਕਾਂ ਸਮੱਸਿਆ ਆਉਂਦੀ ਹੈ ਤਾਂ ਉਹਨੂੰ ਸਮੱਸਿਆ ਦਾ ਹੱਲ ਸਰਕਾਰ ਦੀ ਜ਼ਿੰਮੇਵਾਰੀ ਹੈ। ਔਰ ਇਹ ਜਿਵੇਂ ਆਮ ਦੇਖਦੇ ਹਾਂ ਅਸੀਂ, ਬਹੁਤ ਸ਼ਹਿਰਾਂ 'ਚ ਮੈਂ ਜਾਂਦਾ ਤਕਰੀਬਨ, ਅਤੇ ਉੱਥੇ ਛੋਟੇ ਛੋਟੇ ਬ੍ਰਾਂਚ ਬਣੇ ਹੋਏ ਆ, ਪੁਲ ਕ੍ਰੋਸਿੰਗ ਹੁੰਦੀ ਹੈ। ਜਾਂ ਤਾਂ ਇਹਦੀ ਪੁਲ ਕ੍ਰੋਸਿੰਗ ਹੋਵੇ ਹਰ, ਜਾਂ ਫਿਰ ਸਿੱਧਾ ਪੁਲ ਬਣੇ ਤਾਂ ਕਿ ਹਾਦਸਾ ਪਰਮਾਨੈਂਟਲੀ ਖਤਮ ਹੋ ਜੇ। ਹੁਣ।